ਮੈਂ ਤੁਹਾਨੂੰ Insurance Fruad ਵਾਲੇ ਦੀ ਦਿੰਨਾ ਹੀ, ਦਿੱਲੀ ਦਾ ਨਾ ਗੈਂਗ ਕਰੈਕ ਕੀਤਾ ਸੀ, ਟਰਾਇਲ ਵੀ ਕਾਫੀ ਐਡਵਾਂਸ ਸਟੇਜ 'ਤੇ ਪਹੁੰਚ ਗਿਆ। ਉਹ ਮਤਲਬ ਇੱਦਾਂ ਦਾ ਅਸੀਂ ਕੇਸ ਫੜਿਆ ਸੀ ਵੀ ਡਾਇਲਰ ਤੋਂ ਲੈ ਕੇ ਮਾਸਟਰਮਾਈਂਡ ਤੱਕ ਅਸੀਂ ਸਾਰੇ ਅਰੈਸਟ ਕੀਤੇ ਸੀ। 8 ਕੇ 9 ਅਰੈਸਟਾਂ ਉਹਦੀਆਂ 'ਚ, ਸਾਰੇ ਹਾਲੇ ਟਰਾਇਲ 'ਤੇ ਨੇ ਉਹ। ਉਹਦੇ 'ਚ ਕੀ ਹੁੰਦਾ ਕਿ ਇਹ ਤੁਹਾਨੂੰ ਅਪਰੋਚ ਕਰਨਗੇ ਕਿ ਇੱਦਾਂ ਤੁਹਾਡੀਆਂ ਇੰਸ਼ੋਰੈਂਸ ਪਾਲਿਸੀਆਂ ਸੀਗੀਆਂ ਜਿਹੜੀਆਂ ਤੁਹਾਡੀਆਂ ਬੰਦ ਪਈਆਂ ਹੈਗੀਆਂ, ਉਹ ਤੁਸੀਂ ਜੇ ਰੀਨਿਊ ਕਰਾ ਲਓਗੇ ਤਾਂ ਵਧੀਆ ਸਾਡੇ ਕੋਲ ਸਕੀਮ ਹੈਗੀ ਆ।
ਬੰਦ ਪਈਆਂ ਨੇ,
ਉਹ ਤੁਹਾਡੀ ਮੰਨ ਲਓ ਹੁਣ ਜੇ ਤੁਹਾਡੀ 2 ਲੱਖ ਦੀ ਪਾਲਿਸੀ ਆ, ਆਫਟਰ 10 ਇਅਰਸ ਤੁਹਾਨੂੰ 20-25 ਲੱਖ ਰੁਪਈਆ ਮਿਲ ਜਾਊਗਾ। ਬੰਦਾ ਕਹਿੰਦਾ ਚਲ ਠੀਕ ਹੈ। ਅੱਛਾ, ਤੁਹਾਨੂੰ ਫੋਨ ਵੀ ਜਿਹੜਾ ਆਊਗਾ ਉਹਦੇ 'ਤੇ ਟਰੂ ਕਾਲਰ 'ਤੇ ਆਊਗਾ LIC agent ਕੁਛ ਆਊਗਾ ਜਾਂ PNB ਏਜੰਟ ਕੁਛ ਵੀ ਆਊਗਾ, ਇੰਸ਼ੋਰੈਂਸ ਏਜੰਟ ਆਊਗਾ, ਤੁਸੀਂ ਕਾਲ ਕਰ ਲਓਗੇ।
ਕੋਈ ਵੀ ਇੰਸ਼ੋਰੈਂਸ ਏਜੰਟ ਹੈਗਾ
ਫਿਰ ਉਹ ਤੁਹਾਨੂੰ ਇੱਕ ਬੈਂਕ ਖਾਤਾ ਦੇਣਗੇ ਵੀ ਤੁਸੀਂ ਆਹ ਵਾਲੇ ਬੈਂਕ ਖਾਤੇ 'ਚ ਇੰਨੇ ਪੇਮੈਂਟ ਜਮ੍ਹਾਂ ਕਰਾ ਦਿਓ। ਅੱਛਾ, ਤੁਸੀਂ ਜਦੋਂ ਦੇਖੋਗੇ ਉਹ ਬੈਂਕ ਖਾਤਾ ਵੀ ਕਿਸੇ ਪੇਮੈਂਟ ਤੁਹਾਨੂੰ ਇੱਦਾਂ ਲੱਗੂਗਾ ਵੀ ਇਹ LIC ਜਾਂ ਕੋਈ ਪੇਮੈਂਟ ਫਰਮ ਦੇ ਹੀ ਨਾਮ 'ਤੇ ਹੈਗਾ, ਕਿ ਉਹਨਾਂ ਨੇ ਖਾਤੇ ਦਾ ਨਾਮ ਹੀ ਇਹੋ ਜਿਹਾ ਦਿੱਤਾ ਹੁੰਦਾ
ਕੰਪਨੀ ਦੇ ਨਾਂ 'ਤੇ ਹੋਊਗਾ।
ਅੱਛਾ, ਡਾਇਲਰ ਨੇ ਕੀ ਕੀਤਾ, ਆਪਣਾ ਕੰਮ ਪੂਰਾ ਕਰਤਾ। ਸਾਡੇ ਵਾਲੇ ਕੇਸ 'ਚ ਡਾਇਲਰ ਇੱਕ ਕੁੜੀ ਸੀਗੀ, ਉਹਨੇ ਕੀ ਕੀਤਾ, ਇੱਦਾਂ ਕਰ ਕਰਕੇ ਵੱਖ-ਵੱਖ ਖਾਤਿਆਂ 'ਚ ਪੈਸੇ ਪਵਾਈ ਗਏ। ਚਲੋ ਸਾਡੇ ਕੋਲ ਕੇਸ ਰਿਪੋਰਟ ਹੋਇਆ, 80 ਲੱਖ ਦੀ ਠੱਗੀ ਸੀਗੀ ਉਹ ਵੀ।
ਅੱਛਾ,
ਸਭ ਤੋਂ ਪਹਿਲਾਂ ਅਸੀਂ ਕੀਤਾ ਇਨਵੈਸਟੀਗੇਟ ਵੀ ਕਿੱਥੋਂ ਚੱਲ ਰਿਹਾ ਪੈਸਾ ਲੈਣ ਦੇਣ। ਦਿੱਲੀ ਦਾ ਸੀਗਾ, ਬੈਠੇ ਰਹੇ ਅਸੀਂ 4-5 ਦਿਨ, ਸਾਡੀ ਟੀਮ ਦਿੱਲੀ ਬੈਠੀ ਰਹੀ। ਕਈ ਵਾਰੀ ਗਏ, ਨਹੀਂ ਵੀ ਬੰਦਾ ਲੱਭਿਆ ਹੈਗਾ, ਕਿਉਂਕਿ ਆਊਟ ਆਫ ਸਟੇਟ ਦਾ ਇਹ ਚੈਲੰਜ ਹੈਗਾ ਵੀ ਇੱਕ ਵਾਰੀ ਜੇ ਤੁਸੀਂ ਫੇਲ ਹੋ ਜਾਂਦੇ ਹੋ ਜਾਂ ਬੰਦੇ ਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ, ਉਹ ਬੰਦਾ ਹਫ਼ਤਾ 10 ਦਿਨ ਘਰ ਨਹੀਂ ਵੜਦਾ ਜਾਂ ਉਹ ਸ਼ਿਫਟ ਕਰ ਜਾਂਦਾ, ਅਤੇ ਤੁਸੀਂ ਇੰਨਾ ਚਿਰ ਉੱਥੇ ਸਟੇ ਨਹੀਂ ਕਰ ਸਕਦੇ ਹੈਗੇ।
ਮੁੜ ਕੇ ਹੱਥ ਨਹੀਂ ਲੱਗਦਾ।
ਉਸ ਤੋਂ ਬਾਅਦ ਅਸੀਂ ਚਲੋ ਸਭ ਤੋਂ ਪਹਿਲਾਂ ਉਹ ਬੰਦਾ ਫੜਿਆ ਜਿਹੜਾ ਕੈਸ਼ ਮੈਨੇਜ ਕਰ ਰਿਹਾ ਸੀਗਾ। ਉਹਨੂੰ ਫੜ ਕੇ ਫਿਰ ਅਸੀਂ ਵਾਪਸ ਆਏ, ਅੱਗੇ ਇਨਵੈਸਟੀਗੇਟ ਕੀਤਾ। 2-3 ਦਿਨ ਬਾਅਦ ਅਸੀਂ ਡਾਇਲਰ ਨੂੰ ਜ਼ੀਰੋ ਇਨ ਕੀਤਾ। ਡਾਇਲਰ ਨੂੰ ਅਸੀਂ ਕਿਵੇਂ ਫੜਿਆ? ਰੇਲਵੇ ਸਟੇਸ਼ਨ ਤੋਂ। ਉਹਨੂੰ ਪਤਾ ਲੱਗ ਚੁੱਕਿਆ ਸੀ, ਅਸੀਂ ਵੀ ਪਿੱਛੇ ਪਿੱਛੇ। ਰਾਜਧਾਨੀ ਚੱਲਣੀ ਸੀਗੀ ਆਪਣੀ, ਬੰਬੇ ਨੂੰ ਚੱਲਦੀ ਆ ਦਿੱਲੀ ਤੋਂ ਸ਼ਾਮ ਦੇ ਕਰੀਬ 5 ਮਿੰਟ ਪਹਿਲਾਂ ਆਪਾਂ ਉਹਨੂੰ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਸਾਨੂੰ ਮਾਸਟਰਮਾਈਂਡ ਦਾ ਪਤਾ ਲੱਗਿਆ, ਫਿਰ ਅਸੀਂ ਮਾਸਟਰਮਾਈਂਡ ਫੜਿਆ। ਫਿਰ ਜਿਹਦੇ ਨਾਮ 'ਤੇ ਬੈਂਕ ਖਾਤੇ ਸੀਗੇ, ਜਿਹੜਾ ਖਾਤੇ ਖੁਲ੍ਹਵਾ ਕੇ ਦਿੰਦਾ ਸੀ, ਉਹ ਬੰਦਾ ਇੰਨਾ ਸ਼ਾਤਰ ਸੀ, ਉਹ ਆਪਣਾ 8 ਜਾਂ 10 ਵਾਰੀ ਘਰ ਬਦਲ ਚੁੱਕਿਆ ਸੀ।
ਅੱਛਾ,
ਉਹ ਵੀ ਦਿੱਲੀ ਅਤੇ ਨੋਇਡਾ UP ਦੇ ਬਾਰਡਰ 'ਤੇ ਰਹਿੰਦਾ ਸੀ। ਜਦੋਂ ਅਸੀਂ ਇੱਧਰ ਜਾਣਾ, ਉਹ ਵਾਲੀ ਪੁਲਿਸ ਨੇ ਕਹਿਣਾ ਸਾਡਾ ਤਾਂ ਉਰੇ ਤੱਕ ਹੀ ਏਰੀਆ ਹੈਗਾ, ਅੱਗੇ ਦੂਜੀ ਪੁਲਿਸ ਜਾਊਗੀ ਤੁਹਾਡੇ ਨਾਲ, ਉਹਨਾਂ ਨੂੰ ਪੁੱਛੋ।
ਉਹਨਾਂ ਨੂੰ ਪੁੱਛੋ ਜੀ
ਬਟ ਹੁਣ ਪਿੱਛੇ ਜਿਹੇ ਟੀਮ ਨੇ ਬਹੁਤ ਮਿਹਨਤ ਕੀਤੀ, ਹੁਣ ਉਹ ਵੀ ਬੰਦਾ ਪਾਣੀ ਦੀ ਟੈਂਕੀ 'ਚ ਵੜਿਆ ਬੈਠਾ ਸੀਗਾ ਜਦੋਂ ਅਸੀਂ ਅਰੈਸਟ ਕੀਤਾ ਹੈਗਾ, ਥੋੜ੍ਹੇ ਟਾਈਮ ਪਹਿਲਾਂ ਦੀ ਗੱਲ ਹੈਗੀ ਆ।
ਕਿਹੜੀ ਜਗ੍ਹਾ ਤੋਂ ਫੜਿਆ ਉਹ?
ਉਹ ਉਹੀ ਦਿੱਲੀ ਉਹਦਾ UP ਦਾ ਬਾਰਡਰ ਸੀਗਾ ਉਹ।
ਪਾਣੀ ਦੀ ਟੈਂਕੀ।
ਦੇਖੋ ਬਹੁਤ ਸਲੱਮ ਏਰੀਏ ਹੈਗੇ ਆ ਉੱਥੇ, ਮਤਲਬ ਜੇ ਘਰ ਵੀ ਆਪਾਂ ਲਾ ਲਓ 100-100 ਗਜ ਦੇ ਘਰ ਆ, 5-5 ਮੰਜ਼ਿਲਾਂ ਬਣੀਆਂ ਹੋਈਆਂ, ਹਰੇਕ ਮੰਜ਼ਿਲ 'ਤੇ ਕਿੰਨੇ ਕਮਰੇ।
ਇਹ 80 ਲੱਖ ਦੀ ਠੱਗੀ ਕਿਹਦੇ ਨਾਲ ਵੱਜੀ ਸੀ ਇਹ?
ਇਹ ਆਪਣੇ ਪੰਜਾਬ ਦੇ ਹੀ ਸੀਗੇ, ਅੰਮ੍ਰਿਤਸਰ ਸਾਈਡ ਦੇ ਸੀਗੇ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।